ਅੱਜ ਮੈਂ ਤੁਹਾਨੂੰ ਇੱਕ ਦਰਵੇਸ਼ ਦੀ ਗੱਲ ਸੁਣਾਉਂਦੀ ਹਾਂ। ਇੱਕ ਦਰਵੇਸ਼ ਸੀ ਤੇ ਉਹਦੀ ਧੁੰਮ ਪੈ ਗਈ ਕਿ ਉਹ ਜਿਹੜੀ ਚੀਜ਼ ਨੂੰ ਵੀ ਹੱਥ ਲਾਉਂਦਾ, ਉਹ ਸੋਨੇ ਦੀ ਬਣ ਜਾਂਦੀ ਹੈ। ਸਾਰੇ ਪਾਸੇ ਇਹ ਖ਼ਬਰ ਫੈਲ ਗਈ। ਇੱਕ ਬੰਦਾ ਸੀ ਤੇ ਉਹ ਬੜਾ ਹੀ ਵਿਚਾਰਾ ਗਰੀਬ ਮਸਕੀਨ, ਹਾਲਾਤ ਮਾੜੇ, ਬਾਲ ਬੱਚਾ, ਰੁਜ਼ਗਾਰ ਦਾ ਸਿਲਸਿਲਾ ਕੋਈ ਨਾ। ਉਸਨੇ ਕਿਹਾ, ਕਿਉਂ ਨਾ ਇਸ ਦਰਵੇਸ਼ ਨੂੰ ਲੱਭਿਆ ਜਾਏ। ਪਤਾ ਚੱਲਿਆ ਕਿ ਫਲਾਣੇ ਜੰਗਲ ਦੇ ਵਿੱਚ ਨਾ ਦਰਵੇਸ਼ ਰਹਿੰਦਾ। ਉਹ ਬੰਦਾ ਚਲਾ ਗਿਆ ਉੱਥੇ, ਲੱਭਦਿਆਂ ਲੱਭਦਿਆਂ ਉਸ ਨੂੰ ਦਰਵੇਸ਼ ਲੱਭ ਗਿਆ। ਦਰਵੇਸ਼ ਜਾ ਰਿਹਾ ਸੀ ਤੇ ਪਿੱਛੋਂ ਉਸਨੇ ਮਹਿਸੂਸ ਕੀਤਾ ਕੋਈ ਬੰਦਾ ਆ ਰਿਹਾ ਹੈ। ਦਰਵੇਸ਼ ਨੇ ਮੁੜ ਕੇ ਦੇਖਿਆ, ਪਿੱਛੇ ਇੱਕ ਬੰਦਾ ਸੀ। ਉਹਨੇ ਕਿਹਾ, ਹਾਂ ਬਈ, ਖੈਰ ਹੈ? ਉਸਨੇ ਕਿਹਾ, ਬਾਬਾ ਜੀ, ਤੁਹਾਡੇ ਬਾਰੇ ਸੁਣਿਆ ਸੀ। ਮੈਂ ਬੜਾ ਗਰੀਬ ਮਸਕੀਨ ਬੰਦਾ ਵਾਂ, ਬਾਲ ਬੱਚੇਦਾਰ ਹਾਂ, ਮੇਰੇ ਕੋਲ ਕੋਈ ਰੁਜ਼ਗਾਰ ਦਾ ਸਿਲਸਿਲਾ ਵੀ ਨਹੀਂ ਹੈਗਾ ਤੇ ਕਰਜ਼ਾ ਵੀ ਬਹੁਤ ਚੜ੍ਹਿਆ, ਕੋਈ ਮਿਹਰਬਾਨੀ ਕੀਤੀ ਜਾਏ। ਉਸ ਦਰਵੇਸ਼ ਨੇ ਇੱਕ ਛੋਟਾ ਜਿਹਾ ਪੱਥਰ ਚੁੱਕਿਆ, ਉਹਨੂੰ ਹੱਥ ਲਾਉਂਦਿਆਂ ਸਾਰ ਉਹ ਸੋਨੇ ਦਾ ਬਣ ਗਿਆ। ਉਹਨੇ ਉਸ ਬੰਦੇ ਨੂੰ ਦੇ ਦਿੱਤਾ। ਉਹ ਗਰੀਬ ਬੜਾ ਖੁਸ਼ ਹੋਇਆ ਕਿ ਮੇਰਾ ਤਾਂ ਮਸਲਾ ਹੱਲ ਹੋ ਗਿਆ। ਦਰਵੇਸ਼ ਉਹਨੂੰ ਸੋਨਾ ਦੇ ਕੇ ਅੱਗੇ ਤੁਰ ਪਿਆ। ਥੋੜ੍ਹੀ ਦੇਰ ਬਾਅਦ ਦਰਵੇਸ਼ ਨੇ ਫੇਰ ਮਹਿਸੂਸ ਕੀਤਾ ਕਿ ਉਹਦੇ ਪਿੱਛੇ ਕੋਈ ਆ ਰਿਹਾ ਹੈ। ਉਸਨੇ ਜਦੋਂ ਮੁੜ ਕੇ ਦੇਖਿਆ, ਉਹ ਗਰੀਬ ਆਦਮੀ ਦੁਬਾਰਾ ਉਹਦੇ ਪਿੱਛੇ-ਪਿੱਛੇ ਆ ਰਿਹਾ ਸੀ। ਦਰਵੇਸ਼ ਨੇ ਪੁੱਛਿਆ, ਹਾਂ ਬਈ, ਹੁਣ ਕੀ ਹੋਇਆ? ਉਹਨੇ ਕਿਹਾ, ਬਾਬਾ ਜੀ, ਗੱਲ ਇੰਜ ਹੈ, ਮੈਨੂੰ ਬੜੀ ਸ਼ਰਮ ਆਉਂਦੀ ਹੈ, ਮੈਂ ਜਾਂਦਿਆਂ ਜਾਂਦਿਆਂ ਸੋਨੇ ਦਾ ਹਿਸਾਬ ਲਾ ਰਿਹਾ ਸੀ, ਇਹ ਕਿੰਨੇ ਦਾ ਵਿਕੇਗਾ ਮਾਰਕੀਟ ਵਿੱਚ, ਤੇ ਬਾਬਾ ਜੀ, ਉਹਦੇ ਨਾਲ ਤਾਂ ਮੇਰਾ ਪਿਛਲਾ ਕਰਜ਼ਾ ਹੀ ਉਤਰਨਾ ਹੈ, ਅੱਗੋਂ ਮੇਰਾ ਸਿਲਸਿਲਾ ਕੋਈ ਨਹੀਂ ਬਣਨਾ, ਕੋਈ ਮਿਹਰਬਾਨੀ ਕਰੋ। ਦਰਵੇਸ਼ ਨੇ ਇੱਕ ਹੋਰ ਵੱਡਾ ਪੱਥਰ ਚੁੱਕਿਆ, ਉਹਨੂੰ ਹੱਥ ਲਾਇਆ ਤੇ ਉਹ ਸੋਨੇ ਦਾ ਬਣ ਗਿਆ। ਉਹ ਬੰਦਾ ਫਿਰ ਵਾਪਸ ਮੁੜ ਗਿਆ, ਪਰ ਥੋੜ੍ਹੀ ਦੇਰ ਬਾਅਦ ਫਿਰ ਦਰਵੇਸ਼ ਦੇ ਪਿੱਛੇ ਆ ਗਿਆ। ਦਰਵੇਸ਼ ਨੇ ਪੁੱਛਿਆ, ਹੁਣ ਕੀ ਚਾਹੀਦਾ ਹੈ? ਉਸ ਬੰਦੇ ਨੇ ਕਿਹਾ, ਬਾਬਾ ਜੀ, ਪਹਿਲਾਂ ਤਾਂ ਮੈਨੂੰ ਮਾਫ਼ੀ ਦੇਵੋ, ਮੈਂ ਗਰੀਬ ਤੇ ਮਸਕੀਨ ਵੀ ਹਾਂ ਤੇ ਲਾਲਚੀ ਵੀ। ਮੈਂ ਹਿਸਾਬ ਲਾਇਆ ਕਿ ਇੰਨਾ ਸੋਨਾ ਮੇਰੀਆਂ ਦੋ ਤਿੰਨ ਨਸਲਾਂ ਲਈ ਵੀ ਪੂਰਾ ਨਹੀਂ ਹੋਣਾ। ਤੁਸੀਂ ਦਰਵੇਸ਼ ਬੰਦੇ ਹੋ, ਜੰਗਲਾਂ ਬਿਆਬਾਨਾਂ ਵਿੱਚ ਗੁਜ਼ਾਰਾ ਕਰ ਲਵੋਗੇ, ਪਰ ਸਾਨੂੰ ਮਾਇਆ ਦੀ ਲੋੜ ਹੈ। ਦਰਵੇਸ਼ ਨੇ ਕਿਹਾ, ਤੂੰ ਚਾਹੁੰਦਾ ਕੀ ਹੈ? ਉਹ ਕਹਿਣ ਲੱਗਾ, ਜੇ ਮਿਹਰਬਾਨੀ ਕਰੋ ਤੇ ਹੱਥ ਹੀ ਮੈਨੂੰ ਦੇ ਦਿਓ ਜਿਹਦੇ ਨਾਲ ਤੁਸੀਂ ਸੋਨਾ ਬਣਾਉਂਦੇ ਹੋ। ਕਈ ਵਾਰੀ ਇਹੋ ਜਿਹੇ ਲੋਕ ਵੀ ਟੱਕਰ ਜਾਂਦੇ ਹਨ, ਇੱਕ ਵਾਰ ਉਂਗਲ ਫੜਾਓ ਤੇ ਗਲ ਫੜਨ ਤੱਕ ਪਹੁੰਚ ਜਾਂਦੇ ਹਨ। ਜੇ ਤੁਸੀਂ ਕਿਸੇ ਤੇ ਅਹਿਸਾਨ ਕਰੋਗੇ ਤੇ ਜਿਹਦੇ ਤੇ ਅਹਿਸਾਨ ਕਰੋਗੇ, ਉਹ ਕਹੇਗਾ ਕਿ ਹੁਣ ਮੈਨੂੰ ਆਪਣਾ ਹੱਥ ਵੀ ਦੇ ਦੇ। ਜੋ ਮਿਲਦਾ ਹੈ, ਉਹਦੇ ਵਿੱਚ ਸ਼ੁਕਰਾਨਾ ਕਰਨਾ ਚਾਹੀਦਾ ਹੈ। ਹਰ ਮਨੁੱਖ ਆਪਣੇ ਹੀ ਸੋਚੇ ਸਮਝੇ ਤਾਣੇ ਬਾਣੇ ਵਿੱਚ ਉਲਝਿਆ ਹੋਇਆ ਹੈ, ਕਿਉਂਕਿ ਕੁਦਰਤੀ ਤੌਰ ਤੇ ਸਾਰੇ ਲੋਕਾਂ ਦੀ ਦਿਮਾਗੀ ਬਣਤਰ ਇੱਕੋ ਜਿਹੀ ਨਹੀਂ ਬਣੀ ਹੋਈ।
ਅਤੇ ਨਾ ਹੀ ਬਣ ਸਕਦੀ ਹੈ, ਕਿਉਂਕਿ ਅਸੀਂ ਕਿਸੇ ਮਸ਼ੀਨ ਵਿੱਚ ਨਹੀਂ ਬਣੇ ਹੋਏ ਕਿ ਸਾਰੇ ਇੱਕੋ ਜਿਹੇ ਹੋਈਏ। ਅਸੀਂ ਕੁਦਰਤ ਦੇ ਜੀਵਾਂ ਦੁਆਰਾ ਕੁਦਰਤ ਦੇ ਸਿਸਟਮ ਨਾਲ ਹੀ ਬਣੇ ਹਾਂ ਅਤੇ ਕੁਦਰਤ ਦੇ ਸਿਸਟਮ ਨਾਲ ਹੀ ਸੋਚਦੇ ਹਾਂ। ਪਰ ਸਭ ਤੋਂ ਵੱਡਾ ਪੰਗਾ ਇਹੀ ਹੈ ਕਿ ਅਸੀਂ ਹਰ ਕਿਸੇ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹਾਂ, ਪਰ ਇਹ ਸੰਭਵ ਨਹੀਂ।